Ludhiana ਦੇ ਵਿੱਚ ਬੀਤੇ ਦਿਨ ਹੋਈ ਇੱਕ ਮੀਟਿੰਗ ਦੀ ਖੂਬ ਚਰਚਾ ਹੈ, ਜਿਸ ਦੇ ਵਿੱਚ ਮਨੀਸ਼ ਸਿਸੋਦੀਆ, ਅਮਨ ਅਰੋੜਾ, ਅਮਨ ਸ਼ੇਰ ਸ਼ੈਰੀ ਕਲਸੀ, ਸਨੀ ਆਹਲੂਵਾਲੀਆ ਸਮੇਤ ਦੋ ਨਵੇਂ ਥਾਪੇ ਦਿੱਲੀ ਤੋਂ ਪੰਜਾਬ ਦੇ ਆਬਜ਼ਰਵਰ ਆਮ ਆਦਮੀ ਪਾਰਟੀ ਦੇ ਮੌਜੂਦ ਸੀਗੇ। ਇੱਥੇ Target ਸੈੱਟ ਕਰ ਦਿੱਤੇ ਗਏ, ਕਹਿੰਦੇ Rangla Punjab ਬਣਾਉਣਾ ਹੈ ਅਸੀਂ ਤੇ Rangla Punjab ਸੋਸਾਇਟੀ ਦੇ ਵਿੱਚ ਤੁਸੀਂ ਇੰਨਾ ਇੰਨਾ ਫੰਡ ਲੈ ਕੇ ਆਉਣਾ। ਪਹਿਲਾਂ ਤਾਂ ਇਹ ਮੰਤਰੀਆਂ ਵਿਧਾਇਕਾਂ ਤੱਕ ਸੀਮਤ ਸੀ ਕਹਾਣੀ, ਪਰ ਹੁਣ ਲੋਕਲ ਲੈਵਲ ਦੇ ਲੀਡਰ ਤੱਕ ਇਹ ਕਹਾਣੀ ਪਹੁੰਚ ਗਈ ਹੈ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਬੀਤੇ ਦਿਨੀ ਇੱਕ ਮੀਟਿੰਗ ਹੁੰਦੀ ਹੈ ਲੁਧਿਆਣੇ ਦੇ ਵਿੱਚ। ਇਸ ਮੀਟਿੰਗ ਦੇ ਵਿੱਚ ਮਨੀਸ਼ ਸਿਸੋਦੀਆ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਉਹ ਪਹੁੰਚਦੇ ਹੈ। ਅਮਨ ਅਰੋੜਾ ਪਹੁੰਚਦੇ ਹੈ, ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਨੇ। ਅਮਨ ਸ਼ੇਰ ਸ਼ੈਰੀ ਕਲਸੀ ਪਹੁੰਚਦੇ ਹੈ, ਉਹ ਕਾਰਜਕਾਰੀ ਪ੍ਰਧਾਨ ਨੇ। ਸਨੀ ਆਹਲੂਵਾਲੀਆ ਪਹੁੰਚਦੇ ਹੈ ਤੇ ਉਸ ਤੋਂ ਬਾਅਦ ਜਿਹੜੇ ਦਿੱਲੀ ਦੇ ਦੋ ਥਾਪੇ ਆਬਜ਼ਰਵਰ ਹੈ, ਉਹ ਇਹ ਮੀਟਿੰਗ ਲੈਂਦੇ ਹੈ ਤੇ ਇਸ ਮੀਟਿੰਗ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਤੋਂ ਲੈ ਕੇ ਚੇਅਰਮੈਨ ਤੱਕ ਸਾਰੇ ਹੀ ਲਗਭਗ ਸ਼ਾਮਲ ਹੁੰਦੇ ਹੈ। ਤੇ ਇਸ ਮੀਟਿੰਗ ਦੇ ਵਿੱਚ ਹੁਣ ਕੋਟੇ ਤੈਅ ਕਰ ਦਿੱਤੇ ਗਏ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਿਹੜੇ ਕੋਟੇ ਤੈਅ ਕੀਤੇ ਗਏ, ਕੋਟੇ ਦਾ ਮਤਲਬ ਕਿ ਫੰਡ ਤੈਅ ਕਰ ਦਿੱਤੇ ਗਏ ਹੈ ਕਿ ਕੌਣ ਕਿੰਨਾ ਫੰਡ ਜਮ੍ਹਾਂ ਕਰਾਊਗਾ। ਇਸ ਤੋਂ ਪਹਿਲਾਂ ਜਿਹੜੇ ਫੋਨ ਜਾ ਰਹੇ ਸੀਗੇ, ਐਮਐਲਏਜ਼ ਨੂੰ ਜਾ ਰਹੇ ਸੀਗੇ, ਐਮਪੀਜ਼ ਨੂੰ ਜਾ ਰਹੇ ਸੀਗੇ ਔਰ ਮੰਤਰੀਆਂ ਨੂੰ ਜਾ ਰਹੇ ਸੀਗੇ। ਉਹ ਫੋਨ ਕੌਣ ਕਰ ਰਿਹਾ ਸੀਗਾ? ਉਹ ਫੋਨ ਕਰ ਰਿਹਾ ਸੀਗਾ ਦੀਪਕ ਚੌਹਾਨ, ਜੋ ਕਿ ਮਨੀਸ਼ ਸਿਸੋਦੀਆ ਦੇ ਪੀਏ ਨੇ। ਤੇ ਜਿਹੜਾ ਕੋਟਾ ਰੱਖਿਆ ਹੈਗਾ, ਜਿਹੜਾ ਤੁਹਾਨੂੰ ਪਹਿਲਾਂ ਐਮਐਲਏ, ਐਮਪੀਜ਼ ਤੇ ਜਿਹੜੇ ਮੰਤਰੀ ਉਹਨਾਂ ਦੇ ਕੋਟਿਆਂ ਬਾਰੇ ਦੱਸ ਦਿੰਦਾ ਹੈਗਾ, Rangla Punjab ਦੇ ਵਿੱਚ ਕਿੰਨਾ ਫੰਡ ਲੈ ਕੇ ਆਉਣਾ ਉਹਨਾਂ ਨੇ। ਉਸ ਤੋਂ ਬਾਅਦ ਜਿਹੜੇ ਹੁਣ ਸੰਗਠਨ ਦੀਆਂ ਮਜਬੂਰੀਆਂ ਹੈਗੀਆਂ, ਉਹ ਜੋ ਸੰਗਠਨ ਦੇ ਵਿਅਕਤੀ ਆਪਣੇ ਆਪ ਆਪਣੇ ਨਾਲ ਦੇ ਸਾਥੀਆਂ ਦੇ ਨਾਲ ਗੱਲਾਂ ਕਰਦੇ, ਉਹ ਵੀ ਤੁਹਾਨੂੰ ਦੱਸਾਂਗੇ। ਜਿਹੜੇ ਐਮਪੀ ਦੇ ਕੋਟੇ ਆਉਂਦਾ, ਕਿਉਂਕਿ 10 ਐਮਪੀ ਹੈਗੇ ਪੰਜਾਬ ਦੇ ਵਿੱਚ, ਰਾਜ ਸਭਾ ਤੇ ਜਿਹੜੇ ਲੋਕ ਸਭਾ ਦੇ ਮਿਲਾ ਕੇ 20 ਕਰੋੜ ਰੁਪਈਆ ਇੱਕ ਐਮਪੀ ਦੇ ਕੋਟੇ ਆਉਂਦਾ, ਲਗਭਗ 200 ਕਰੋੜ ਰੁਪਈਆ ਇੱਥੋਂ ਬਣਾਉਣਾ ਹੈ। ਮੰਤਰੀ ਦੇ ਕੋਟੇ ਵੀ ਇੱਕ 20 ਕਰੋੜ ਆਉਂਦਾ, 16-17 ਮੰਤਰੀ ਹੈਗੇ ਆ, 170 80 ਕਰੋੜ ਰੁਪਏ ਇੱਥੋਂ ਬਣਾਉਣ ਦੀ ਗੱਲ ਕਰ ਰਹੇ ਆ। ਤੇ ਐਮਐਲਏ ਦੇ ਕੋਟੇ 5 ਕਰੋੜ ਰੁਪਈਆ ਲਗਭਗ, ਜੇਕਰ ਆਪਾਂ ਗੱਲ ਕਰੀਏ 78 ਐਮਐਲਏ, 80 ਐਮਐਲਏ ਲਾ ਲਓ, ਅੱਠ ਪੰਜ 40, 400 ਕਰੋੜ ਰੁਪਈਆ ਤਾਂ ਇੱਥੋਂ ਮੋਟਾ ਮੋਟਾ ਬਣਾਉਣਾ, ਕਿਉਂਕਿ ਮੰਤਰੀ ਆਪਾਂ ਵਿੱਚੋਂ ਕੱਢ ਦਿੱਤੇ ਆ। ਹੁਣ ਇਹ ਗੱਲ ਐਮਪੀ ਐਮਐਲਏ ਤੱਕ ਨਹੀਂ ਗਈ, ਕਿਉਂਕਿ ਦੀਪਕ ਚੌਹਾਨ ਮੰਤਰੀ ਐਮਐਲਏ ਨੂੰ ਤਾਂ ਫੋਨ ਕਰ ਰਹੇ ਸੀਗੇ, ਪਰ ਮਨੀਸ਼ ਸਿਸੋਦੀਆ ਹੋਣਾ ਨੇ ਇੱਕ ਮੀਟਿੰਗ ਲਿੱਤੀ ਹੈ ਸੰਗਠਨ ਦੀ, ਜਿਹੜੀ ਮੈਂ ਲੁਧਿਆਣੇ ਦਾ ਜ਼ਿਕਰ ਕਰ ਰਿਹਾ, ਉਸ ਦੇ ਵਿੱਚ ਉਹਨਾਂ ਦੀ ਡਿਊਟੀਆਂ ਲਾ ਦਿੱਤੀਆਂ, ਕੋਟੇ ਤੈਅ ਕਰ ਦਿੱਤੇ ਗਏ ਕਿ ਹੁਣ ਜਿਹੜੇ ਜ਼ਿਲ੍ਹਾ ਪੱਧਰ ਦੇ ਪਾਰਟੀ ਦੇ ਅਹੁਦੇਦਾਰ ਨੇ ਉਹਨਾਂ ਦੀ ਇਹ ਜ਼ਿੰਮੇਵਾਰੀ ਹੈ, ਹਲਕੇ ਪੱਧਰ ਉੱਪਰ ਜਿਹੜੇ ਅਹੁਦੇਦਾਰ ਨੇ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਫੰਡ ਇਕੱਠਾ ਕੀਤਾ ਜਾਵੇ ਰੰਗਲੇ ਪੰਜਾਬ ਵਾਸਤੇ, ਅਸੀਂ Rangla Punjab ਬਣਾਉਣਾ। ਹਾਲਾਂਕਿ ਮੁੱਖ ਮੰਤਰੀ ਨੇ ਤਾਂ ਦਾਅਵਾ ਕਰ ਦਿੱਤਾ ਸੀ ਕਿ ਉਹ 300 NRI ਦੇ ਨਾਲ ਗੱਲਬਾਤ ਕਰਨਗੇ, ਉੱਥੋਂ ਫੰਡ ਲੈ ਕੇ ਆਉਣਗੇ। ਹੁਣ ਜਿਹੜੇ ਵਰਕਰ ਹੈਗੇ ਆ ਜਾਂ ਅਹੁਦੇਦਾਰ ਹੈਗੇ ਜ਼ਿਲ੍ਹਾ ਪੱਧਰਾਂ ਦੇ ਜਾਂ ਚੇਅਰਮੈਨ ਜਿਨ੍ਹਾਂ ਨੂੰ ਥਾਪਿਆ, ਜਿਨ੍ਹਾਂ ਨੂੰ ਗੱਡੀਆਂ ਦਿੱਤੀਆਂ, ਜਿਨ੍ਹਾਂ ਨੂੰ ਆਪਾਂ ਕੀ ਕੀ ਦਫ਼ਤਰ ਦਿੱਤੇ, ਗਨਮੈਨ ਦੇ ਦਿੱਤੇ ਆ, ਹੁਣ ਉਹਨਾਂ ਦੀ ਡਿਊਟੀਆਂ ਵੀ ਲਾ ਦਿੱਤੀਆਂ ਕਿ ਤੁਸੀਂ ਗੱਡੀਆਂ ਗਨਮੈਨ ਤਾਂ ਲੈ ਲਏ ਆ, ਤੁਸੀਂ ਦਫ਼ਤਰ ਤਾਂ ਲੈ ਲਏ ਆ, ਤੁਸੀਂ ਅਹੁਦੇਦਾਰੀਆਂ ਤਾਂ ਲੈ ਲਈਆਂ, ਪਰ ਇਸ ਦੇ ਲਈ ਹੁਣ ਪਾਰਟੀ ਨੂੰ ਕੁਝ ਚੁਕਾਉਣ ਦਾ ਸਮਾਂ ਆ ਗਿਆ। ਅਸੀਂ Rangla Punjab ਤਹਿਤ Rangla Punjab ਸੋਸਾਇਟੀ ਦੇ ਵਿੱਚ ਫੰਡ ਜਮ੍ਹਾਂ ਕਰਵਾਉਣਾ ਹੈ। ਤੇ ਹੁਣ ਹਾਲਾਤ ਇਹ ਨੇ ਕਿ ਜਿਹੜੇ ਅਹੁਦੇਦਾਰ ਹੈਗੇ ਨੇ, ਕਿਉਂਕਿ ਜਿਹੜੇ ਮੰਤਰੀ ਹੈ, ਵਿਧਾਇਕ ਹੈ, ਉਹ ਤਾਂ ਫੰਡ ਲੈ ਆਉਣਗੇ, ਕਿਉਂਕਿ ਉਹ ਜੇਕਰ ਦੋ ਚਾਰ ਲੋਕਾਂ ਦੇ ਕੰਮ ਕਰਵਾ ਦੇਣਗੇ ਉੱਥੋਂ ਫੰਡ ਆ ਜਾਊਗਾ। ਵਿਧਾਇਕ ਹੈਗਾ, ਵਿਧਾਇਕਾਂ ਤਾਂ ਕਿੰਨੇ ਕੰਮ ਲੋਕਾਂ ਨੂੰ ਪੈਂਦੇ ਆ, ਉਹ ਕੰਮ ਕੱਢੇ ਜਾਣਗੇ ਤਾਂ ਥੋੜ੍ਹਾ ਬਹੁਤਾ ਫੰਡ ਹੋ ਜਾਊਗਾ, ਵਪਾਰੀਆਂ ਤੋਂ ਫੰਡ ਮਿਲ ਜੂਗਾ, ਮੰਤਰੀਆਂ ਨੂੰ ਉਹਨਾਂ ਦੇ ਡਿਪਾਰਟਮੈਂਟ ਦੇ ਜਿਹੜੇ ਸੰਬੰਧਿਤ ਲੋਕ ਆ ਉਹਨਾਂ ਤੋਂ ਫੰਡ ਮਿਲ ਜੂਗਾ, ਵੱਡੇ ਪੱਧਰ ਉੱਪਰ ਆਸ-ਪਾਸ ਤੋਂ ਫੰਡ ਇਕੱਠਾ ਕਰ ਲੈਣਗੇ ਵਿਧਾਇਕ ਮੰਤਰੀ ਤਾਂ। ਪਰ ਹੁਣ ਜਿਹੜੇ ਅਹੁਦੇਦਾਰ ਹੈ, ਜਿਹੜੇ ਆਪਣਾ ਘਰ ਫੂਕ ਕੇ ਆਪਣੀ ਅਹੁਦੇਦਾਰੀਆਂ ਬਚਾਉਂਦੇ ਆ, ਉਹ ਫੰਡ ਇਕੱਠਾ ਕਿੱਥੋਂ ਕਰਨਗੇ? ਕਿਉਂਕਿ ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਵਰਕਰਾਂ ਦੀ, Aam ਆਦਮੀ ਪਾਰਟੀ ਦੇ ਵਰਕਰਾਂ ਦੇ ਹਾਲਾਤ ਨੇ, ਕਹਿੰਦੇ ਥਾਣਿਆਂ ਦੇ ਵਿੱਚ ਇੱਕ ਸਿਪਾਹੀ ਤੱਕ ਸਾਨੂੰ ਨਹੀਂ ਪੁੱਛਦਾ। ਅਸੀਂ ਆਮ ਆਦਮੀ ਪਾਰਟੀ ਪਿੱਛੇ ਆਪਣੀਆਂ ਜੁੱਤੀਆਂ ਘਸਾ ਲਈਆਂ, ਇਹਨਾਂ ਦੇ ਝੰਡੇ ਚੱਕ ਚੱਕ ਕੇ, ਇਹਨਾਂ ਦੇ ਪੋਸਟਰ ਲਾ ਲਾ ਕੇ, ਇਹਨਾਂ ਦੇ ਬੈਨਰ ਲਾ ਲਾ ਕੇ। ਤੇ ਹੁਣ ਜਿਹੜੇ ਅਹੁਦੇਦਾਰ ਹੈ, ਕੀ ਆਮ ਲੋਕਾਂ ਤੋਂ ਜਾ ਕੇ ਫੰਡ ਮੰਗਣਗੇ? ਕਿ ਆਮ ਲੋਕ ਜਿਹੜੇ ਪਾਣੀ ਪੀ ਪੀ ਗਾਲਾਂ ਕੱਢ ਰਹੇ ਹੈਗੇ ਇਸ ਵਕਤ, ਕਿਉਂਕਿ ਕੰਮ ਨਹੀਂ ਹੋਏ, ਜਿਨ੍ਹਾਂ ਦੀਆਂ ਸੜਕਾਂ ਟੁੱਟੀਆਂ ਪਈਆਂ, ਜਿਨ੍ਹਾਂ ਨੂੰ ਸਹੂਲਤਾਂ ਨਹੀਂ ਮਿਲ ਰਹੀਆਂ ਪੰਜਾਬ ਦੇ ਵਿੱਚ, ਜਿਹੜੇ ਵਾਅਦੇ ਕੀਤੇ ਸੀਗੇ ਉਹ ਪੂਰੇ ਨਹੀਂ ਹੋਏ, ਕਿ ਆਮ ਲੋਕ ਕਿਉਂ ਫੰਡ ਦੇਣਗੇ ਪਾਰਟੀ ਨੂੰ? ਤੇ ਉਸ ਤੋਂ ਬਾਅਦ ਆਉਂਦੇ ਵਰਕਰ, ਕਿ ਜਿਨ੍ਹਾਂ ਤੋਂ ਉਮੀਦ ਹੁੰਦੀ ਹੈ, ਜਿਨ੍ਹਾਂ ਨੇ ਪਾਰਟੀਆਂ ਦਾ ਝੰਡਾ ਚੁੱਕਿਆ ਹੁੰਦਾ, ਜਿਨ੍ਹਾਂ ਨੇ ਪੋਸਟਰ ਲਾਏ ਹੁੰਦੇ, ਜਿਨ੍ਹਾਂ ਨੇ ਦਰੀਆਂ ਵਿਛਾਈਆਂ ਹੁੰਦੀਆਂ। ਕਿਉਂਕਿ ਆਮ ਆਦਮੀ ਪਾਰਟੀ ਤਾਂ ਦਾਅਵਾ ਹੀ ਇਸ ਤਰੀਕੇ ਦੇ ਨਾਲ ਕਰਕੇ ਆਈ ਸੀ ਕਿ ਦਰੀਆਂ ਵਿਛਾਉਣ ਵਾਲਿਆਂ ਦੀ ਇੱਜ਼ਤ ਹੋਊਗੀ, ਪਰ ਉਹ ਕਹਿੰਦੇ ਕਿ ਅਸੀਂ ਹੁਣ ਦਰੀਆਂ ਵਿਛਾਉਣ ਤੱਕ ਹੀ ਸੀਮਿਤ ਰਹੇ ਹਾਂ। ਅਸੀਂ ਜਦੋਂ ਕਿਤੇ ਵੀ ਵਿਧਾਇਕ ਕੋਲ ਜਾਂਦੇ ਹਾਂ ਤਾਂ ਉਹ ਕਹਿੰਦਾ ਵੀ ਸਾਡੀ ਤਾਂ ਚੱਲਦੀ ਨਹੀਂ, ਕਿਸੇ ਅਹੁਦੇਦਾਰ ਕੋਲ ਜਾਂਦੇ ਹਾਂ ਤਾਂ ਸਾਡੀ ਤਾਂ ਚੱਲਦੀ ਨਹੀਂ। ਤੇ ਈਵਨ ਕਿ ਜਿਹੜੇ ਲੋਕ ਉਹ ਤਾਂ ਪਿੰਡਾਂ ਦੇ ਵਿੱਚ ਨਹੀਂ ਵੜਨ ਦੇ ਰਹੇ ਹੈਗੇ ਇੰਨੇ ਅਹੁਦੇਦਾਰਾਂ ਨੂੰ, ਵਰਕਰ ਵੀ ਖਾਸੇ ਨਾਰਾਜ਼ ਹੋਏ ਪਏ ਹੈ। ਤਾਂ ਸੁਭਾਵਿਕ ਤੌਰ ਤੇ ਹੁਣ ਇਹਨਾਂ ਅਹੁਦੇਦਾਰਾਂ ਦੀ ਚਿੰਤਾ ਵੱਧ ਗਈ ਹੈ ਕਿ ਆਖਰਕਾਰ ਇਹ ਜਿਹੜੇ ਫੰਡ ਕਹਿ ਰਹੇ Rangla Punjab ਸੋਸਾਇਟੀ ਦੇ ਤਹਿਤ ਅਸੀਂ ਇਕੱਠਾ ਕਿੱਥੋਂ ਕਰਨਾ ਹੈ। ਪਹਿਲੀ ਗੱਲ ਤਾਂ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਕਿ ਇਹ ਜਿਹੜਾ ਫੰਡ ਹੈ ਕਿੱਥੇ ਲੱਗਣਾ, ਕਿੱਥੇ ਨਹੀਂ ਲੱਗਣਾ। ਫੰਡ ਕਿਤੇ ਦਿੱਲੀ ਇਲੈਕਸ਼ਨ ਵਾਸਤੇ ਜਾਂ ਆਪਾਂ ਕਹਿ ਲਈਏ ਕਿ ਅੱਗੇ ਆਉਣ ਵਾਲੇ ਸਮੇਂ ਇਲੈਕਸ਼ਨ ਵਾਸਤੇ ਇਕੱਠਾ ਤਾਂ ਨਹੀਂ ਕੀਤਾ ਜਾ ਰਿਹਾ, ਕਿਤੇ ਇਹ ਫੰਡ ਦਿੱਲੀ ਟਰਾਂਸਫਰ ਤਾਂ ਨਹੀਂ ਕਰ ਦਿੱਤਾ ਜਾਊਗਾ, ਕਿ ਇਹ ਫੰਡ ਦੇ ਨਾਲ ਝੂਟੇ ਤਾਂ ਨਹੀਂ ਲਏ ਜਾਣਗੇ, ਕਿ ਇਹ ਫੰਡ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਤਾਂ ਨਹੀਂ ਕੀਤਾ ਜਾਊਗਾ, ਕਿ ਇਹ ਫੰਡ ਬੰਗਲੇ ਬਣਾਉਣ ਵਾਸਤੇ ਤਾਂ ਨਹੀਂ ਲੱਗ ਜੂਗਾ? ਕੀ ਫੰਡ ਬਾਹਰ ਟਰਾਂਸਫਰ ਤਾਂ ਨਹੀਂ ਹੋ ਜਾਊਗਾ? ਬਹੁਤ ਸਾਰੇ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਹੈਗੇ ਇਸ Rangla Punjab ਸੋਸਾਇਟੀ ਫੰਡ ਨੂੰ ਲੈ ਕੇ। ਬੇਸ਼ੱਕ ਮੁੱਖ ਮੰਤਰੀ ਪੰਜਾਬ ਕਹਿ ਚੁੱਕੇ ਆ ਕਿ ਹਿਸਾਬ ਦੇਵਾਂਗੇ, ਪਰ ਕਿਸ ਤਰੀਕੇ ਦਾ ਹਿਸਾਬ ਦਿੱਤਾ ਜਾਊਗਾ? ਕੋਈ ਰੂਲ ਰੈਗੂਲੇਸ਼ਨ ਬਣਾਈ ਹੈ? ਹਜੇ ਤੱਕ ਜਨਤਕ ਤੌਰ ਤੇ ਇਹ ਚੀਜ਼ਾਂ ਨਹੀਂ ਦੱਸੀਆਂ। ਕਿੰਨਾ ਫੰਡ ਆ ਚੁੱਕਿਆ, ਹਜੇ ਤੱਕ ਜਨਤਕ ਤੌਰ ਤੇ ਇਸ ਚੀਜ਼ ਬਾਰੇ ਨਹੀਂ ਬਿਆਨ ਕੀਤਾ, ਕਿਉਂਕਿ ਲੋਕ ਕਹਿੰਦੇ ਅਸੀਂ ਫੰਡ ਦੇਣਾ ਹੀ ਨਹੀਂ, ਸਾਨੂੰ ਵਿਸ਼ਵਾਸ ਹੀ ਨਹੀਂ ਹੈਗਾ, ਅਸੀਂ ਆਪ ਜਾ ਕੇ ਲੋਕਾਂ ਦੀ ਮਦਦ ਕਰ ਦਾਂਗੇ, ਪਰ ਇਸ Rangla Punjab ਸੋਸਾਇਟੀ ਦੇ ਵਿੱਚ ਫੰਡ ਨਹੀਂ ਦੇਣਾ। ਜਦੋਂ ਹੁਣ ਇਸ ਤਰੀਕੇ ਦੀ ਬੇਵਿਸ਼ਵਾਸੀ ਹੋ ਜੇ ਆਮ ਲੋਕਾਂ ਦੇ ਵਿੱਚ, ਤੇ ਫਿਰ ਅਹੁਦੇਦਾਰਾਂ ਨੇ ਵੀ ਉਹਨਾਂ ਆਮ ਲੋਕਾਂ ਦੇ ਵਿੱਚ ਜਾ ਕੇ ਫੰਡ ਮੰਗਣਾ, ਵਰਕਰਾਂ ਦੇ ਕੋਲੋਂ ਜਾ ਕੇ ਫੰਡ ਮੰਗਣਾ, ਜਿਹੜੇ ਪਹਿਲਾਂ ਹੀ ਪਾਣੀ ਪੀ ਪੀ ਗਾਲਾਂ ਕੱਢ ਰਹੇ ਆ, ਆਖਰਕਾਰ ਉਹ ਫੰਡ ਦੇਣਗੇ ਕਿੱਥੋਂ? ਇਹੀ ਸਿਰਦਰਦੀ ਹੁਣ ਅਹੁਦੇਦਾਰਾਂ ਦੀ ਬਣੀ ਹੋਈ ਹੈ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।